ਆਉਣ ਵਾਲਾ ਭਵਿੱਖ ਆ, ਪਰ ਜੇ ਭਵਿੱਖ ਹੀ ਸੜਕਾਂ ਤੇ ਆ ਗਿਆ ਤੇ ਫਿਰ ਕੌਣ ਪੰਜਾਬ ਨੂੰ ਸਾਂਭੇਗਾ?
ਨਾ ਫਿਰ ਇਹ ਤਾਂ ਬਹੁਤ ਗੈਰ ਜ਼ਿੰਮੇਵਾਰੀ ਦੀ ਗੱਲ ਹੈ ਕਿ ਸਰਕਾਰ ਅਜੇ ਤੱਕ ਇਹਨਾਂ ਦੇ ਕੋਲੇ ਪਹੁੰਚੀ ਨਹੀਂ ਤੇ ਇਹਨਾਂ ਦੀਆਂ ਡਿਮਾਂਡਸ ਬੜੀਆਂ ਜਾਇਜ਼ ਹੈਗੀਆਂ ਕਿ ਜਿਹੜੇ ਬਾਰਡਰ ਦੇ ਸਟੂਡੈਂਟਸ ਹੈ, ਉਹਨੂੰ ਵੀ ਮੈਂ ਟਰਾਈ ਕਰ ਰਿਹਾ ਕਿ ਇਹਨਾਂ ਦਾ ਜਿਹੜਾ ਮਸਲਾ ਹੱਲ ਹੋ ਜੇ।
ਜੀ। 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 ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜੇ ਅੱਜ ਵਿਦਿਆਰਥੀਆਂ ਦੇ ਨਾਲ ਮੁਲਾਕਾਤ ਜਿਹੜੀ ਆ ਉਹ ਕੀਤੀ ਆ ਤੇ ਭਰੋਸਾ ਵੀ ਆ ਇਹ ਦਵਾਇਆ ਗਿਆ ਕਿ ਮਸਲੇ ਜਿਹੜੇ ਆ ਜ਼ਰੂਰ ਜਿਹੜੇ ਆ ਹੱਲ ਉਹ ਕੀਤਾ ਜਾਏਗਾ ਆਪਣਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਆਪਣੇ ਸਾਰੇ ਜਥੇ ਦੇ ਨਾਲ ਇਸ ਟਾਈਮ ਜਿਹੜਾ ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜੇ ਆ ਇਸ ਟਾਈਮ ਜਿਹੜਾ ਗੁਰੂ ਨਾਨਕ ਯੂਨੀਵਰਸਿਟੀ ਦਾ ਜਿਹੜਾ ਧਰਨਾ ਚੱਲ ਰਿਹਾ ਸੀ ਉੱਥੇ ਵਿਦਿਆਰਥੀਆਂ ਨੂੰ ਆ ਕੇ ਮਿਲਿਆ। ਤਸਵੀਰਾਂ ਦੇ ਵਿੱਚ ਮੈਂ ਕਹੂੰਗਾ ਕੈਮਰਾਮੈਨ ਭਰਾ ਨੂੰ ਦਿਖਾ ਦਿਓ ਇੱਕ ਵਾਰੀ, ਆਓ ਆਪਾਂ ਝਾਤੀ ਮਰਵਾ ਦਿੰਦੇ ਹਾਂ ਕਿਉਂਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਜਿਹੜੇ ਨੇ ਗੱਲ ਕਰ ਰਹੇ ਨੇ। ਇਹ ਸਰਦਾਰ ਸਾਹਿਬ, ਅੱਜ ਆਏ ਹੋ ਆਪਣਾ ਵਿਦਿਆਰਥੀਆਂ ਦੇ ਕੋਲ ਆਏ ਹੋ, ਇਹ ਸਾਡਾ ਆਉਣ ਵਾਲਾ ਭਵਿੱਖ ਆ, ਪਰ ਜੇ ਭਵਿੱਖ ਹੀ ਸੜਕਾਂ ਤੇ ਆ ਗਿਆ ਤੇ ਫਿਰ ਕੌਣ ਪੰਜਾਬ ਨੂੰ ਸਾਂਭੇਗਾ?
ਫਿਰ ਤੁਸੀਂ ਤਾਂ ਹੈਗੇ ਹੋ, ਤੁਸੀਂ ਜਰਨਲਿਸਟ ਹੋ, ਤੁਹਾਡਾ ਕੰਮ ਵੀ ਹੈਗਾ ਇਹਨਾਂ ਨੂੰ ਸਾਂਭਣਾ ਤੇ ਆਪਾਂ ਸਾਰੇ ਸਾਂਭਾਂਗੇ ਇਹਨਾਂ ਨੂੰ।
ਹਾਂਜੀ ਜੀ ਜੀ। ਹਾਂਜੀ, ਅਸੀਂ ਲਗਾਤਾਰ ਹੀ ਜੀ ਜ਼ੀਰੋ ਗਰਾਊਂਡ ਤੋਂ ਜਿਹੜੀ ਇਹਨਾਂ ਨੂੰ ਕਵਰ ਕਰ ਰਹੇ ਹਾਂ ਆਪਣਾ। ਤਾਂ ਕੀ ਗੱਲਬਾਤ ਹੋਈ ਤੇ ਕੀ ਭਰੋਸਾ ਕੀ ਦਵਾਇਆ ਗਿਆ?
ਮੈਂ ਭਰੋਸਾ ਤਾਂ ਮੇਰੇ ਕੋਲੇ ਤਾਂ ਕੋਈ ਪਾਵਰ ਹੈ ਨਹੀਂ।
ਜੀ।
ਮੈਂ ਇੱਕ ਤਾਂ ਸਿਵਲ ਸਰਜਨ ਨਾਲ ਗੱਲ ਕੀਤੀ ਹੈ ਕਿ ਇੱਥੇ ਮੈਡੀਕਲ ਟੀਮ ਭੇਜੋ।
ਜੀ ਸਰਦਾਰ ਜੀ।
ਇੱਕ ਵੀਸੀ ਨਾਲ ਗੱਲ ਕੀਤੀ ਹੈ, ਉਹਨਾਂ ਨੇ ਦੱਸਿਆ ਕਿ ਅਸੀਂ ਗਵਰਨਮੈਂਟ ਨੂੰ ਚਿੱਠੀ ਲਿਖ ਦਿੱਤੀ ਹੈ ਜਿਹੜੀਆਂ ਚੀਜ਼ਾਂ ਇਹ ਮੰਗ ਕਰਦੇ ਹੈ, ਪਰ ਇਹ ਕਹਿੰਦੇ ਆ ਕਿ ਉਹ ਪੂਰੀ ਤਰ੍ਹਾਂ ਨਹੀਂ ਲਿਖਿਆ।
ਹਾਂਜੀ।
ਤੇ ਜਿਹੜਾ ਹਾਇਰ ਐਜੂਕੇਸ਼ਨ ਦਾ ਸੈਕਟਰੀ ਹੈ ਮਿਸਟਰ ਯਾਦਵ, ਉਹਨੂੰ ਵੀ ਮੈਂ ਟਰਾਈ ਕਰ ਰਿਹਾ ਕਿ ਇਹਨਾਂ ਦਾ ਜਿਹੜਾ ਮਸਲਾ ਹੱਲ ਹੋ ਜੇ, ਕਿਉਂ ਕਰਕੇ ਜੇ ਐਜੀਟੇਸ਼ਨ ਜ਼ਿਆਦਾ ਫੈਲ ਗਈ ਤਾਂ ਫਿਰ ਇਹ ਸਾਰੇ ਪੰਜਾਬ ਦੇ ਵਿੱਚ ਫੈਲੂਗੀ ਤੇ ਇਹਨਾਂ ਦੀਆਂ ਡਿਮਾਂਡਸ ਬੜੀਆਂ ਜਾਇਜ਼ ਹੈਗੀਆਂ ਕਿ ਜਿਹੜੇ ਬਾਰਡਰ ਦੇ ਸਟੂਡੈਂਟਸ ਹੈਗੇ ਹੈ, ਪਿੰਡਾਂ ਦੇ ਸਟੂਡੈਂਟਸ ਹੈ, ਤੇ ਜਿਹੜੀ 1984 ਦੇ ਵਿੱਚ ਨਸਲਕੁਸ਼ੀ ਸਰਕਾਰ ਨੇ ਸਿੱਖਾਂ ਦੀ ਕੀਤੀ ਹੈ, ਉਹਨਾਂ ਦੇ ਬੱਚਿਆਂ ਦਾ ਲਈ ਵੀ ਕੋਟਾ ਹੈਗਾ ਕਿ ਉਹ ਸਾਰਾ ਪੂਰਾ ਕੀਤਾ ਜਾਵੇ।
ਜੀ, ਜੀ। ਜੀ ਜੀ। ਜੀ ਜੀ, ਜੀ।
ਸੋ ਇਹਨਾਂ ਨੇ ਪੂਰੀ ਤਰ੍ਹਾਂ ਮੇਰੀ ਗੱਲ ਸਮਝ ਲਈ ਹੈ, ਇਹ ਲਿਖ ਰਹੇ ਹੈ। ਤੇ ਮੈਂ ਹੁਣ ਕੱਲ੍ਹ ਜਿਹੜਾ ਨਵਾਂ ਗਵਰਨਰ ਸਾਹਿਬ ਕਟਾਰੀਆ ਸਾਹਿਬ ਆਇਆ ਚਾਂਸਲਰ, ਉਹਨੂੰ ਮੈਂ ਚਿੱਠੀ ਪਾ ਦੇਣੀ ਹੈ ਕਿ ਇਸ ਨੂੰ ਸਾਂਭੋ ਤੇ ਇਹ ਆਊਟ ਆਫ ਕੰਟਰੋਲ ਜਾ ਰਿਹਾ ਤੇ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ।
ਹਾਂਜੀ, ਜੀ। ਸਰਦਾਰ ਸਾਹਿਬ, ਕੱਲ੍ਹ ਨਾ ਬੱਚੇ ਸੀ, ਅਸੀਂ ਵੀ ਖੜੇ ਸੀ ਆਪਣਾ, ਤੇ ਬੱਚੇ ਵਿਚਾਰੇ ਜਿਹੜੇ 5 ਦਿਨ ਤੋਂ ਛੇਵਾਂ ਦਿਨ ਭੁੱਖ ਹੜਤਾਲ ਤੇ ਆਪਣਾ ਬੈਠੇ ਸੀ, ਨਹੀਂ ਤੋੜੀ, ਉਹਨਾਂ ਬੱਚਿਆਂ ਨਾਲ ਮੁਲਾਕਾਤ ਹੋਈ ਤੇ ਕੀ ਕਿਹਾ ਗਿਆ?
ਉਹਨਾਂ ਦਾ ਜਿਹੜਾ ਸ਼ੂਗਰ ਦਾ ਲੈਵਲ ਹੈ, ਉਹ ਗਿਰ ਗਿਆ। ਉਹਨਾਂ ਦੇ ਸਿਰ ਦੇ ਵਿੱਚ ਬਹੁਤ ਜ਼ਿਆਦਾ ਦਰਦ ਹੋਣ ਲੱਗ ਪਈ ਹੈ ਤੇ ਕਿਤੇ ਉਹਨਾਂ ਨੂੰ ਹੋਰ ਸੀਰੀਅਸ ਨਾ ਹੋਏ, ਇਸ ਕਰਕੇ ਸਿਵਲ ਸਰਜਨ ਨੂੰ ਵੀ ਮੈਂ ਕਿਹਾ ਕਿ ਆਪਣੀ ਟੀਮ ਇੱਕਦਮ ਇੱਥੇ ਭੇਜੋ ਤੇ ਪਤਾ ਲਓ। ਤੇ ਡਿਪਟੀ ਕਮਿਸ਼ਨਰ ਨਾਲ ਵੀ ਮੈਂ ਗੱਲ ਕਰਨਾ ਚਾਹੁੰਦਾ ਸੀ, ਪਰ ਅਜੇ ਤੱਕ ਹੋਈ ਨਹੀਂ। ਪਰ ਡਿਪਟੀ ਕਮਿਸ਼ਨਰ ਨਾਲ ਵੀ ਗੱਲ ਕਰਕੇ ਇਸ ਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ।
ਸਰਦਾਰ ਸਾਹਿਬ, ਸਰਕਾਰ ਦਾ ਕੋਈ ਵੀ ਸੀਨੀਅਰ ਨੁਮਾਇੰਦਾ ਜਿਹੜਾ ਵਾ ਹਾਲੇ ਤੱਕ ਇਹਨਾਂ ਬੱਚਿਆਂ ਦੇ ਕੋਲ ਆਇਆ ਨਹੀਂ ਆਪਣਾ।
ਨਾ ਫਿਰ ਇਹ ਤਾਂ ਬਹੁਤ ਗੈਰ ਜ਼ਿੰਮੇਵਾਰੀ ਦੀ ਗੱਲ ਹੈ ਕਿ ਸਰਕਾਰ ਅਜੇ ਤੱਕ ਇਹਨਾਂ ਦੇ ਕੋਲੇ ਪਹੁੰਚੀ ਨਹੀਂ ਤੇ ਇਹਨਾਂ ਦੇ ਜਿਹੜੇ ਮਸਲੇ ਹੈਗੇ ਆ, ਉਹ ਬਹੁਤ ਸੰਜੀਦਗੀ ਦੇ ਹੈ ਤੇ ਇੱਥੇ ਸਰਕਾਰ ਨੂੰ ਪਹੁੰਚਣਾ ਚਾਹੀਦਾ ਹੈ। ਇੱਥੇ ਆਪਣੇ SHO ਸਾਹਿਬ ਵੀ ਹੈ, ਉਹਨਾਂ ਨਾਲ ਵੀ ਮੈਂ ਗੱਲ ਕੀਤੀ ਹੈ ਕਿ ਤੁਸੀਂ ਸਰਕਾਰ ਨੂੰ ਦੱਸੋ ਕਿ ਇਹ ਗੰਭੀਰ ਮਸਲਾ ਹੈਗਾ ਤੇ ਸਿਵਲ ਸਰਜਨ ਨੂੰ ਵੀ ਕਹੋ ਕਿ ਆਪਣੀ ਟੀਮ ਇੱਥੇ ਭੇਜੇ ਤੇ ਜਿਹੜੇ ਸਿਕਿਉਰਿਟੀ ਦੇ ਯੂਨੀਵਰਸਿਟੀ ਦੀ ਫੋਰਸ ਹੈ, ਉਹਨਾਂ ਨੂੰ ਵੀ ਪੁੱਛਿਆ ਤੁਹਾਡੀ ਰੋਟੀ ਰਾਟੀ ਦਾ ਕੀ ਪ੍ਰਬੰਧ ਹੈ। ਉਹ ਕਹਿੰਦੇ ਠੀਕ ਹੈ। ਪੁਲਿਸ ਜਿਹੜੀ ਆਈ ਹੋਈ ਹੈ, ਉਹਨਾਂ ਨੂੰ ਵੀ ਪੁੱਛਿਆ ਤੁਹਾਨੂੰ ਰੋਟੀ ਟਾਈਮ ਸਿਰ ਮਿਲਦੀ ਹੈ? ਪਰ ਅਜੇ ਤੱਕ ਕਮਿਸ਼ਨਰ ਪੁਲਿਸ ਨੇ ਕੋਈ ਇੰਤਜ਼ਾਮ ਨਹੀਂ ਕੀਤਾ ਕਿ ਇਹਨਾਂ ਨੂੰ ਟਾਈਮ ਸਿਰ ਇਹਨਾਂ ਦੇ ਟਿਫਨ ਆਇਆ ਕਰਨ ਤੇ ਇੱਥੇ ਜਿਹੜੀ ਡਿਊਟੀ ਦਿੰਦੇ ਆ, ਇਹਨਾਂ ਨੂੰ ਰੋਟੀ ਸਾਰੀ ਟਾਈਮ ਸਿਰ ਮਿਲਣੀ ਚਾਹੀਦੀ ਹੈ। ਇਹ ਵੀ ਆਪਣੇ ਘਰੋਂ ਟਿਫਨ ਟੂਫਨ ਲੈ ਆਉਂਦੇ ਆ, ਪਰ ਇਹਨਾਂ ਦੀ ਡਿਊਟੀ ਬਹੁਤ ਤਕੜੀ ਹੈ, ਸਾਰਾ ਦਿਨ ਰਹਿਣਾ ਪੈਂਦਾ ਹੈ। ਤਾਂ ਇਹ ਕਮਿਸ਼ਨਰ ਨੂੰ ਇਹਨਾਂ ਦੇ ਰੋਟੀ ਪਾਣੀ ਦਾ ਵੀ ਪ੍ਰਬੰਧ ਕਰਨਾ ਚਾਹੀਦਾ।
ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਆਏ ਸੀ, ਉਦਘਾਟਨ ਇੱਕ ਕਰਨ ਵਾਸਤੇ ਅੰਦਰ ਆਏ ਸੀ, ਦੂਸਰੇ ਗੇਟ ਥਾਣੀ ਅੰਦਰ ਚਲ ਜਾਂਦੇ ਨੇ ਆਪਣਾ, ਪਰ ਇਹਨਾਂ ਵਿਦਿਆਰਥੀਆਂ ਨੂੰ ਆ ਕੇ ਨਹੀਂ ਮਿਲਦੇ। ਫਿਰ ਇਹ ਸਾਰੇ ਸਾਡੇ ਨਾਲ ਜੋ ਗੱਲਬਾਤ ਕਰਦੇ, ਬੜੀ ਨਿਰਾਸ਼ਾ ਦਿਖਾਉਂਦੇ ਨੇ ਵੀ ਸਾਡੇ ਸਿੱਖਿਆ ਮੰਤਰੀ ਨੇ, ਪਰ ਇੱਕ ਵਾਰੀ ਆ ਕੇ ਵਿਦਿਆਰਥੀਆਂ ਨੂੰ ਤਾਂ ਮਿਲਣਾ ਚਾਹੀਦਾ ਨਾ।
ਇਹ ਤਾਂ ਫਿਰ ਤੁਹਾਡੀ ਸੋਚ ਦੇ ਨਾਲ ਬਣੇ ਹੈ, ਤੁਸੀਂ ਵੋਟਾਂ ਪਾਉਂਦੇ ਹੋ and you deserve the government you get. ਇਹ ਤਾਂ ਜਿਹਨੂੰ ਤੁਸੀਂ ਵੋਟਾਂ ਪਾਈਆਂ ਤੇ ਹੁਣ ਤੁਹਾਡੇ ਵੋਟਾਂ ਦੇ ਨਾਲ ਇਹ ਸਰਕਾਰ ਬਣੀ ਹੈ ਤੇ ਜੇ ਇਹ ਗੈਰ ਜ਼ਿੰਮੇਵਾਰ ਹੈ ਤੇ ਤੁਸੀਂ ਵੀ ਗੈਰ ਜ਼ਿੰਮੇਵਾਰ ਹੈ ਕਿ ਇਹੋ ਜਿਹੀਆਂ ਪਾਰਟੀਆਂ ਨੂੰ ਵੋਟਾਂ ਪਾਉਂਦੇ ਹੋ। ਕਿਆ ਕਰੋ ਨਾ, ਇਹ ਛਾਲ ਮਾਰਨ ਤੋਂ ਪਹਿਲਾਂ ਐਵੇਂ ਥੋੜ੍ਹੀ ਇਹ ਛਾਲ ਮਾਰ ਦੇਈਦੀ ਹੈ ਤੇ ਡੁੱਬ ਜਾਈਦਾ।
ਤਾਂ ਉਹ ਦੇਖ ਰਹੇ ਆ ਪਛਤਾਵਾ ਕਿਤੇ ਨਾ ਕਿਤੇ ਫਿਰ ਦੇਖਣਾ ਹੀ ਪੈ ਰਿਹਾ ਇਹਨਾਂ ਨੂੰ। ਅੱਜ ਸਾਰੇ ਖਲੋਤੇ ਆ, ਇਹਨਾਂ ਨੇ ਵੋਟਾਂ ਪਾਈਆਂ ਸੀ।
ਹਾਂ, ਪਰ ਜੇ ਐਜੀਟੇਸ਼ਨ ਪਿੰਡਾਂ ਦੇ ਵਿੱਚ ਚਲੀ ਗਈ ਫਿਰ ਇਸ ਨੂੰ ਸਾਹਮਣਾ ਬਹੁਤ ਮੁਸ਼ਕਲ ਹੋਊਗਾ ਤੇ ਕਮਿਸ਼ਨਰ ਪੁਲਿਸ ਤੇ ਡਿਪਟੀ ਕਮਿਸ਼ਨਰ ਨੂੰ ਇੱਥੇ ਆ ਕੇ ਪੂਰੇ ਹਾਲਾਤ ਦੀ ਵਾਕਫੀਅਤ ਲੈਣੀ ਚਾਹੀਦੀ ਹੈ ਤੇ ਜਿਹੜੇ ਬਲਬੀਰ ਸਿੰਘ ਐਜੂਕੇਸ਼ਨ ਮਿਨਿਸਟਰ ਇੱਥੇ ਆਏ ਸੀ, ਉਹਨਾਂ ਦੀ ਵੀ ਬਹੁਤ ਅਣਗਹਿਲੀ ਹੈ ਕਿ ਉਹ ਇੱਥੇ ਸਟੂਡੈਂਟਸ ਦੇ ਨਾਲ ਗੱਲ ਨਹੀਂ ਕਰ ਸਕੇ।
ਕਿਉਂ ਕਰਕੇ ਉਹਨਾਂ ਦਾ ਇਰਾਦਾ ਹੀ ਨਹੀਂ ਹੈ ਕਿ ਇਹਨਾਂ ਦਾ ਮਸਲਾ ਹੱਲ ਕੀਤਾ ਜਾਵੇ, ਤੇ ਉਹ ਵੀ ਸਰਕਾਰ ਹੈ ਜਿਹੜੀ, ਇਹ ਵੀ ਹਮਦਰਦੀ ਦੇ ਨਾਲ ਇਸ ਮਸਲੇ ਨੂੰ ਹੱਲ ਨਹੀਂ ਕਰਨਾ ਚਾਹੁੰਦੀ।
ਧੰਨਵਾਦ ਜੀ। ਸੋ ਦੇਖਿਆ ਜੀ ਤੁਸੀਂ ਇਸ ਵਕਤ ਜਿਹੜਾ ਸੀ ਸਰਦਾਰ ਸਿਮਰਨਜੀਤ ਸਿੰਘ ਮਾਨ, ਜੋ ਕਿ ਉਚੇਚੇ ਤੌਰ ਤੇ ਵਿਦਿਆਰਥੀਆਂ ਨੂੰ ਮਿਲਣ ਵਾਸਤੇ ਪਹੁੰਚੇ, ਤੇ ਉਹਨਾਂ ਨੇ ਦੱਸਿਆ ਕਿ ਕਿਤੇ ਨਾ ਕਿਤੇ ਬੜੀ ਦੁਖਦਾਇਕ ਗੱਲ ਜਿਹੜੀ ਆ ਇਹ ਸਾਹਮਣੇ ਆਉਂਦੀ ਆ ਕਿ ਬਿਲਕੁਲ ਜਿਹੜਾ ਇਹਨਾਂ ਦੇ ਨਾਲ ਇਹਨਾਂ ਦਾ ਹੱਲ ਹੋਣਾ ਚਾਹੀਦਾ। ਮੰਗਾਂ ਵੀ ਕਹਿੰਦੇ ਕਿਤੇ ਨਾ ਕਿਤੇ ਜਾਇਜ਼ ਹੈਗੀਆਂ ਨੇ। ਤਾਂ ਵਿਦਿਆਰਥੀ ਆਪਣਾ ਦੇਖ ਸਕਦੇ ਆ ਕਿ ਦਿਨ ਬੀਤਦੇ ਜਾ ਰਹੇ ਨੇ, ਪਰ ਹਾਲੇ ਤੱਕ ਕਹਿੰਦੇ ਕੋਈ ਵੀ ਸਰਕਾਰੀ ਨੁਮਾਇੰਦਾ ਜਿਹੜਾ ਵਾ ਇੱਥੇ ਨਹੀਂ।